ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਅੱਜ ਦਾ ਟੋਪਿਕ ਸ਼ੁਰੂ ਕਰਨ ਜਾ ਰਹੇ ਆ, ਉਹ ਹੈਗਾ ਏ ਜਿਸ ਤਰ੍ਹਾਂ ਹੁਣ ਕੁੜੀਆਂ ਆਪਣੇ ਪੇਕੇ ਘਰ 'ਚ ਹੁੰਦੀਆਂ ਏ, ਅਸੀਂ ਉਹਨਾਂ 'ਤੇ ਬਹੁਤ ਬੰਦਿਸ਼ਾਂ ਲਗਾਉਂਦੇ ਆ, ਹੈ ਨਾ, ਵੀ ਜੋ ਵੀ ਕਰਨਾ ਅੱਗੇ ਜਾ ਕੇ ਆਪਣੇ ਸਹੁਰੇ ਘਰ ਜਾ ਕੇ ਕਰਿਓ, ਹੈ ਨਾ।
ਹਾਂ।
ਘੁੰਮਣਾ ਫਿਰਨਾ ਉਹ ਵੀ ਅਸੀਂ ਕਹਿ ਦਿੰਦੇ ਆ ਵੀ ਸਾਰੀ ਉਮਰ ਘੁੰਮਣਾ ਹੀ ਆ, ਸਹੁਰੇ ਘਰ ਜਾ ਕੇ ਘੁੰਮ ਲਿਓ, ਹੈ ਨਾ, ਵੀ ਇੱਥੇ ਨਹੀਂ।
ਹਾਂ, ਵੀ ਇੱਥੇ ਨੀ।
ਆਪਣੇ ਪੇਕੇ ਘਰ 'ਚ ਅਸੀਂ ਉਹਨਾਂ ਨੂੰ ਤਕਰੀਬਨ ਬੰਦਿਸ਼ਾਂ 'ਚ ਰੱਖਦੇ ਆ, ਪਰ ਪਤਾ ਨਹੀਂ ਹੁੰਦਾ ਵੀ ਅੱਗੇ ਜਾ ਕੇ ਉਹਨਾਂ ਨੂੰ ਜਿਹੜਾ ਕਿਹਾ ਜਾਏ ਜਿਹੜਾ ਉਹ ਸਹੁਰਾ ਪਰਿਵਾਰ ਮਿਲਣਾ ਹੈ, ਹੈ ਨਾ। ਕਈ ਵਾਰ ਤਾਂ ਚਲੋ ਧੀਆਂ ਦੇ ਕਰਮ ਹੁੰਦੇ ਆ, ਵਧੀਆ ਸਹੁਰਾ ਪਰਿਵਾਰ ਮਿਲ ਜਾਂਦਾ, ਜਿਹੜੀਆਂ ਹਰ ਉਹਨਾਂ ਦੀਆਂ ਰੀਝਾਂ ਏ ਜਿਹੜੀਆਂ ਉਹ ਪੂਰੀਆਂ ਕਰਦੇ ਆ।
ਚੰਗੇ ਮਿਲ ਜਾਂਦੇ ਹਨਾ।
ਪਰ ਕਈ ਵਾਰ ਇਹੋ ਜਿਹੇ ਹੁੰਦੇ ਆ ਵੀ ਕੁੜੀਆਂ ਜਿੰਨਾ ਪੇਕੇ ਘਰ 'ਚ ਆਪਣੀਆਂ ਰੀਝਾਂ ਪੂਰੀਆਂ ਕਰ ਪਾਉਂਦੀਆਂ ਏ ਅਤੇ ਨਾ ਹੀ ਸਹੁਰੇ ਘਰ 'ਚ, ਹੈ ਨਾ।
ਹੂੰ। ਨਾ ਸਹੁਰੇ ਘਰ ਚ ਹੁੰਦੀਆਂ, ਹਾਂ।
ਅਤੇ ਵਿਚਾਰੀਆਂ ਨੂੰ ਉਹੀ ਆਪਣੀਆਂ ਰੀਝਾਂ ਦੇ ਦਮ ਘੁੱਟ ਘੁੱਟ ਕੇ ਆ ਜਿਹੜੀ ਉਹ ਜ਼ਿੰਦਗੀ ਆ ਜਿਹੜੀ ਉਹ ਗੁਜ਼ਾਰਨੀ ਪੈਂਦੀ ਆ।
ਵੈਸੇ ਤਾਂ ਇਹੀ ਕਹਿੰਦੇ ਵੀ ਆਪਣੇ ਪਹਿਲਾਂ ਬੱਚੇ ਨੂੰ ਆਪਣੇ ਘਰੇ ਹੀ ਉਹਨੂੰ ਖੁੱਲ੍ਹ ਦੇਣੀ ਚਾਹੀਦੀ ਹਰੇਕ ਚੀਜ਼ ਦੀ।
ਹਾਂ।
ਇੱਕ ਤਾਂ ਬੱਚੇ 'ਚ ਕੋਨਫੀਡੈਂਸ ਆਉਂਦਾ ਹਰੇਕ ਨਾਲ ਗੱਲ ਕਰਨੇ ਦਾ ਜਾਂ ਕੰਮ ਦਾ, ਕਿਸੇ ਚੀਜ਼ ਦਾ ਵੀ।
ਹਾਂ, ਸਹੀ ਗੱਲ ਆ।
ਹਾਂ, ਵੀ ਬਾਕੀ ਅਗਲਾ ਤਾਂ ਬੇਗਾਨੇ ਘਰ ਜਾ ਕੇ ਤਾਂ ਫਿਰ ਪਤਾ ਨਹੀਂ ਹੁਣ ਕਿਹੋ ਜਿਹਾ ਘਰ ਮਿਲਦਾ।
ਧੀਆਂ ਨੂੰ ਇਸ ਤਰ੍ਹਾਂ ਦਾ ਉਹ ਮਾਹੌਲ ਦੇਣਾ ਚਾਹੀਦਾ ਘਰ 'ਚ ਵੀ ਉਹ ਕਿਤੇ ਵੀ ਗਾਈਡੈਂਸ ਨਾਲ ਖੜ੍ਹ ਕੇ ਹਰ ਇੱਕ ਨਾਲ ਗੱਲ ਕਰ ਸਕਾ, ਹੈ ਨਾ।
ਹੂੰ ਹੂੰ।
ਆਪਣੀ ਜਿਹੜੀ ਗੱਲ ਆ ਉਹ ਉਹਨਾਂ ਨੂੰ ਰੱਖਣੀ ਆਉਣੀ ਚਾਹੀਦੀ ਆ, ਚਾਹੇ ਉਹ ਸਹੁਰਾ ਪਰਿਵਾਰ ਆ, ਚਾਹੇ ਉਹ ਪੇਕਾ ਪਰਿਵਾਰ ਆ, ਚਾਹੇ ਉਹ ਬਾਹਰ ਫੀਲਡ 'ਚ ਕਿਤੇ ਵੀ ਕੰਮ ਕਰਦੇ ਆ।
ਹਾਂ।
ਜਿੰਨਾ ਅਸੀਂ ਬੰਦਿਸ਼ਾਂ 'ਚ ਰੱਖੂਗੇ ਨਾ, ਉਨਾ ਨਿਆਣਾ ਘੁੱਟਿਆ ਘੁੱਟਿਆ ਰਹਿਣ ਲੱਗ ਜਾਂਦਾ ਔਰ ਆਪਣੀ ਗੱਲ ਕਹਿ ਨਹੀਂ ਪਾਉਂਦਾ ਹੈਗਾ, ਹੈ ਨਾ।
ਹੂੰ ਹੂੰ।
ਔਰ ਨਾ ਹੀ ਉਹ ਆਪਣੇ ਪੇਰੈਂਟਸ ਨਾਲ ਸ਼ੇਅਰ ਕਰ ਪਾਉਂਦੀਆਂ, ਨਾ ਹੀ ਆਪਣੇ ਗਾਹਾਂ ਇਨਲਾਜ਼ ਫੈਮਿਲੀ ਨਾਲ ਸ਼ੇਅਰ ਕਰ ਪਾਉਂਦੀ।
ਹਾਂ, ਇਹ ਬਹੁਤ ਜ਼ਰੂਰੀ ਆ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ। ਸਾਡਾ ਜ਼ਮਾਨਾ ਤਾਂ ਚਲੋ ਲੰਘ ਗਿਆ।
ਹਾਂਜੀ।
ਸਾਡੇ 'ਚ ਵੀ ਨਾ ਹੁਣ ਹੁਣ ਜਾ ਕੇ ਥੋੜ੍ਹਾ ਜਿਹਾ ਹੁਣ ਆਇਆ ਏ, 50 ਸਾਲ ਦੇ ਹੋ ਚੱਲੇ ਅਸੀਂ।
ਹੁਣ ਕੌਨਫੀਡੈਂਸ ਆਇਆ ਏ, ਹੈ ਨਾ। ਹਾਂ, ਅਸੀਂ ਜਦ ਮੈਂ ਸਕੂਲ 'ਚ ਕਾਲਜ 'ਚ ਪੜ੍ਹਦੀ ਸੀ ਨਾ, ਮੈਂ ਇਕੱਲੀ ਇੱਕ ਕਲਾਸਰੂਮ ਤੋਂ ਦੂਸਰੇ ਕਲਾਸਰੂਮ ਤੱਕ ਨਹੀਂ ਤੀ ਜਾ ਸਕਦੀ ਹੈਗੀ, ਜਾਣੀ ਕਿ ਇੰਨਾ ਡਰ ਤਾਂ ਸਾਡੇ ਮਨ 'ਚ, ਉਹ ਸਾਡਾ ਮਨ ਨਾ ਡਰ ਜਿਹੜਾ ਸਾਡੇ ਮਨ 'ਚ ਸਾਡੇ ਘਰਦਿਆਂ ਨੇ ਬਿਠਾਇਆ, ਘਰਦਿਆਂ ਨੇ ਪਾਇਆ ਵਾ ਤਾਂ ਬਹੁਤ ਜ਼ਿਆਦਾ ਡਰਾ ਡਰਾ ਕੇ ਜਿਸ ਤਰ੍ਹਾਂ ਰੱਖਿਆ ਵਾ, ਘਟਾ ਘਟਾ ਕੇ, ਹੈ ਨਾ, ਵੀ ਇਹ ਨਹੀਂ ਹੋ ਕਰਨਾ, ਉਹ ਨਹੀਂ ਕਰਨਾ, ਇਕੱਲੇ ਨਹੀਂ।
ਹਾਂ ਹਾਂ, ਮਤਲਬ ਘਰਦਿਆਂ ਨੇ ਪਾਇਆ ਵਾ ਹੁੰਦਾ ਤਾਂ, ਹਾਂ। ਬੱਚੇ ਨੂੰ ਇਕੱਲੇ ਨਹੀਂ ਜਾਣਾ ਕਿਤੇ ਐਵੇਂ, ਹਾਂ।
ਹਾਂ, ਜਾਣੀ ਕਿ ਜਿਹੜੀ ਮੈਨੂੰ ਤਾਂ ਆਜ਼ਾਦੀ ਮਿਲੀ ਤੀ ਉਹ ਇੱਥੇ ਆ ਕੇ ਹੀ ਮਿਲੀ ਤੀ। ਇੱਥੇ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਤਾ ਵੀ ਜਿਸ ਤਰ੍ਹਾਂ ਮੈਂ ਕੈਦ 'ਚ ਤੇ ਛੁੱਟ ਕੇ ਆ ਗਈ ਹੁੰਦੀ ਹਾਂ, ਹੈ ਨਾ।
ਹਾਂ,
ਉੱਥੇ ਬਹੁਤ ਪਾਬੰਦੀਆਂ ਤੀਆਂ ਮੇਰੇ ਪੇਕੇ ਘਰ 'ਚ ਤਾਂ ਬਹੁਤ, ਪਤਾ ਕਈ ਵਾਰ।
ਸਾਰਿਆਂ ਦੇ ਹੀ ਤੀਆਂ ਉਸ ਜ਼ਮਾਨੇ 'ਚ, ਹਨਾ।
ਹਾਂ।
ਮੇਰੇ ਤਾਂ ਵਿਆਹ ਤੋਂ ਬਾਅਦ ਵੀ ਬਹੁਤ ਦੇਰ ਤੱਕ ਪਾਬੰਦੀਆਂ ਹੀ ਰਹੀਆਂ।
ਅੱਛਾ, ਨਹੀਂ ਮੈਨੂੰ ਬਹੁਤ ਵਧੀਆ ਮਾਹੌਲ ਮਿਲਿਆ ਉਰੇ ਆ ਕੇ।
ਹਾਂ।
ਮੈਂ ਬੀਏ ਫਾਈਨਲ ਈਅਰ 'ਚ ਪੜ੍ਹਦੀ ਤੀ ਜਦ ਜਦ ਮੇਰਾ ਵਿਆਹ ਹੋਇਆ, ਹੈ ਨਾ, ਤਾਂ ਚਲੋ ਕਿਸੇ ਕਾਰਨ ਕਰਕੇ ਮੈਂ ਫਾਈਨਲ ਈਅਰ ਨਹੀਂ ਕਰ ਪਾਈ।
ਹੂੰ ਹੂੰ।
ਉਸ ਤੋਂ ਬਾਅਦ ਮੈਂ ਫੇਰ ਦੁਬਾਰਾ ਤੋਂ ਇੱਥੇ ਕਰੀ, ਫਿਰ 8 ਸਾਲ ਦਾ ਗੈਪ ਪੈ ਗਿਆ ਮੇਰੀ ਪੜ੍ਹਾਈ 'ਚ।
ਹਾਂ, ਇੱਥੇ ਕਰੀ ਤੂੰ ਤਾਂ ਸਹੁਰਿਆਂ ਦੇ ਚੱਲ। ਹਾਂ,
8 ਸਾਲ ਬਾਅਦ ਫਿਰ ਮੈਂ ਦੁਬਾਰਾ ਜਿਹੜੀ ਆਪਣੀ ਸਟੱਡੀ ਸ਼ੁਰੂ ਕਰੀ ਹੈ, ਫਿਰ ਬੀਏ ਫਸਟ ਈਅਰ ਤੋਂ ਫਿਰ ਦੁਬਾਰਾ 3 ਸਾਲ ਮੈਂ ਕੰਪਲੀਟ ਕਰੇ। ਬਾਕੀ ਵਧੀਆ ਮਾਹੌਲ ਮਿਲਿਆ, ਹੈ ਨਾ।
ਬਾਕੀ ਸਾਡੀ ਸੋਚ ਤਾਂ ਇਹਦੇ ਬਾਰੇ ਵਧੀਆ ਹੈ ਵੀ ਬੱਚਿਆਂ ਨੂੰ ਖੁੱਲ੍ਹਾ ਮਾਹੌਲ ਦੇਣਾ ਚਾਹੀਦਾ।
ਹਾਂ,
ਬਾਕੀ ਉਹਨਾਂ ਦਾ ਪਤਾ ਨਹੀਂ, ਜਿਹੜੀ ਹਾਊਸ ਵਾਈਫਾਂ ਏ, ਸ਼ਾਇਦ ਉਹਨਾਂ ਦਾ ਹਜੇ ਤੱਕ ਵੀ ਉਹੀ ਸਿਸਟਮ ਚੱਲਦਾ ਹੋਣਾ।
ਉਹੀ ਸਿਸਟਮ ਚੱਲ ਰਿਹਾ, ਹਾਂ, ਉਹੀ ਉਹਨਾਂ ਦੀ ਉਹੀ ਸੋਚ ਆ।
ਹਾਂ, ਉਹੀ ਸੋਚ ਆ ਉਹਨਾਂ ਦੀ ਪੁਰਾਣੀ। ਅਸੀਂ ਹੁਣ ਬਾਹਰ ਅੰਦਰ ਨਿਕਲਦੇ ਆ ਵੀ ਪਤਾ ਹੈ ਵੀ ਇਕੱਲੇ ਮਤਲਬ ਸਰਵਾਈਵ ਕਰਨਾ ਚਾਹੀਦਾ ਬੱਚੇ ਨੂੰ, ਇਕੱਲਾ ਉਹਨੂੰ ਭੇਜਣਾ ਚਾਹੀਦਾ ਹੈ ਨਾ।
ਹਾਂ ਹਾਂ। ਜ਼ਰੂਰੀ ਆ।
ਐ ਨਹੀਂ ਵੀ ਹਾਏ ਫਲਾਨੇ ਨੂੰ ਨਾਲ ਲੈ ਕੇ ਜਾਈਂ, ਇਕੱਲੀ ਨਾ ਜਾਈਂ, ਨਹੀਂ, ਇਹ ਗਲਤ ਸੋਚ ਹੈ।
ਸਾਡੇ ਆਪਣੇ ਮੇਰੇ ਟਾਈਮ 'ਚ ਇਹੀ ਹੁੰਦਾ ਤੇ ਮੇਰੀ ਮੰਮੀ ਨੇ ਵਿਚਾਰੀ ਨੇ ਮੈਨੂੰ ਹੈ ਨਾ, ਜਾਣੀ ਕਿ ਮੈਂ ਆਪਣੇ ਪਿੰਡ 'ਚੋਂ ਨਾ ਪਹਿਲੀ ਕੁੜੀ ਤੀ ਜਿਹੜੀ ਕਾਲਜ 'ਚ ਐਡਮਿਸ਼ਨ ਲਈ ਤੀ ਹੈ ਨਾ।
ਹਾਂ। ਹੂੰ ਹੂੰ।
ਔਰ ਮੇਰੀ ਮੰਮੀ ਨੇ ਮੈਨੂੰ ਵਿਚਾਰੀ ਨੇ ਦੁਪਹਿਰ ਨੂੰ ਲੈਣ ਆਉਣਾ ਅੱਡੇ ਪਰ ਤੇ, ਫਿਰ ਛੱਡਣ ਆਉਣਾ।
ਅੱਛਾ।
ਕਿੰਨੀ ਵਿਚਾਰੀ ਨੇ, ਮੇਰੇ ਨਾਲ ਕੋਈ ਕੁੜੀ ਹੁੰਦੀ ਨਹੀਂ ਤੀ ਹੈਗੀ ਹੈ ਨਾ, ਪੜ੍ਹਦੀਆਂ ਨਹੀਂ ਤੀਆਂ ਉਸ ਟਾਈਮ ਹੈ ਨਾ।
ਹੂੰ, ਪੜ੍ਹਦੀਆਂ ਨਹੀਂ ਤੀਆਂ ਕੁੜੀਆਂ, ਹਾਂ।
ਵੀ ਜਾਣੀ ਕਿ ਸਾਡਾ ਪਿੰਡ ਤਾਂ ਵੈਸੇ ਹੀ ਮੈਂ ਪਹਿਲਾਂ ਵੀ ਦੱਸਿਆ ਵੀ ਥੋੜ੍ਹਾ ਜਿਹਾ ਬੈਕਵਰਡ ਤਾ, ਇਸ ਕਰਕੇ ਹੈ ਨਾ।
ਹੂੰ।
ਪਰ ਮੇਰੀ ਮੰਮੀ ਦਾ ਵਿਚਾਰੀ ਦਾ ਬਹੁਤ ਯੋਗਦਾਨ ਰਿਹਾ ਮੈਨੂੰ ਪੜ੍ਹਾਉਣੇ 'ਚ। ਉਹਨਾਂ ਹੀ ਕਾਲਜ 'ਚ ਐਡਮਿਸ਼ਨ ਕਰਵਾਈ ਕਹਿ ਕੁਹਾ ਕੇ, ਨਹੀਂ ਤਾਂ ਪਤਾ ਨਹੀਂ ਘਰੇ ਬੈਠੇ ਹੋਣਾ ਤਾਂ ਹੈ ਨਾ, ਪੜ੍ਹਾਉਂਦੇ ਨਹੀਂ ਤੇ ਉਸ ਟਾਈਮ।
ਹਾਂ ਹਾਂ, ਪੜ੍ਹਾਉਂਦੇ ਨਹੀਂ ਤੇ ਹਨਾ। ਸਮਝਦੇ ਨਾ ਪਿੰਡ ਦੇ ਲੋਕ ਵੀ ਸਲਾਹਾਂ ਦੇਣ ਆਉਂਦੇ ਹੁੰਦੇ ਤੇ ਵੀ ਹਨਾ, ਤੁਸੀਂ ਪੜ੍ਹਾਇਓ ਨਾ ਕੁੜੀ ਨੂੰ ਆਪਣੇ ਨੂੰ, ਹਨਾ, ਕਹਿੰਦੇ ਹੁੰਦੇ ਤੇ ਨਾ, ਸਾਡੇ ਤਾਂ ਕਹਿੰਦੇ ਤੇ ਇੱਦਾਂ।
ਹੂੰ। ਹਾਂ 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 ਹਾਂ।
ਹਾਂ, ਐ ਕੁੜੀਆਂ ਫਿਰ।
ਜਰਦੇ ਨਹੀਂ ਤੇ ਹੈਗੇ ਲੋਕ ਵੀ ਕਿਸੇ ਦਾ ਵੀ ਬੱਚਾ ਹੈ ਨਾ ਅੱਗੇ ਤਰੱਕੀ ਕਰੇ ਹੈ ਨਾ।
ਹਾਂ। ਹੂੰ ਹੂੰ
ਉਹ ਤਾਂ ਹੁਣ ਵੀ ਨਹੀਂ ਜਰਦੇ ਹੈਗੇ ਹੈ ਨਾ।
ਹੂੰ।
ਅੱਜ
ਚਲੋ ਸਾਡਾ ਟਾਈਮ ਠੀਕ ਦਾ, ਅਸੀਂ ਜਿੰਨਾ ਕੁ ਵੀ ਪੜ੍ਹੇ, ਜੋਬ ਮਿਲ ਗਈ ਸਾਨੂੰ।
ਹਾਂ, ਜੋ ਵੀ ਹੈ ਗੁਜ਼ਾਰੇ ਜੋਗਾ।
ਹਾਂ, ਬਹੁਤ, ਹਾਂ, ਬਾਹਰ ਨਿਕਲੇ ਹੈ, ਬਹੁਤ ਕੁਛ ਪਤਾ ਲੱਗਦਾ।
ਹਾਂ, ਬਹੁਤ ਕੁਛ ਪਤਾ ਲੱਗਦਾ ਹੈ, ਸਹੀ ਗੱਲ ਆ।
ਹਾਂ, ਬਹੁਤ ਕੁਛ ਸਿੱਖਣ ਨੂੰ ਵੀ ਮਿਲਦਾ ਹੈ।
ਹੂੰ।
ਉਹੀ ਅਸੀਂ ਆਪਣੇ ਬੱਚਿਆਂ ਨੂੰ ਮਤਲਬ ਉਹ ਕਰਦੇ।
ਕਿੰਨਾ ਆਪਣਾ ਫਰੈਂਡ ਸਰਕਲ ਬਣ ਗਿਆ ਹੈ ਨਾ।
ਹਾਂ
ਹੁਣ ਕੱਲ੍ਹ ਮੈਂ ਆਈ ਨਹੀਂ ਜੋਗਾ 'ਚ, ਤੇਰਾ ਮੈਸੇਜ ਆਇਆ ਵਾ, ਤੈਨੂੰ ਕਿੰਨੀ ਟੈਨਸ਼ਨ ਹੋਈ ਵੀ ਰਣਜੀਤ ਆਈ ਨਹੀਂ ਹੈ ਨਾ, ਵੀ ਠੀਕ ਨਹੀਂ ਹੋਣੀ ਉਹ।
ਹਾਂ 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 ਹਾਂ।
ਔਰ ਇੱਕ ਮੇਰੀ ਸਹੇਲੀ ਦੀਆਂ ਪੰਜ ਸੱਤ ਮਿਸ ਕਾਲਾਂ, ਜਿਵੇਂ ਮੈਂ ਫੋਨ ਘਰ ਭੁੱਲ ਗਈ ਹੈ ਨਾ। ਇਸ ਤਰ੍ਹਾਂ ਆਪਾਂ ਨੂੰ ਫਿਕਰ ਕਰਨੇ ਵਾਲੇ ਰਿਸ਼ਤੇ ਵੀ ਮਿਲਦੇ ਆ, ਕੁਛ ਚੰਗੇ ਲੋਕ ਵੀ ਮਿਲਦੇ ਆ, ਮਾੜੇ ਲੋਕ ਵੀ ਮਿਲਦੇ ਆ।
ਹੂੰ। ਹਾਂ,
ਚੰਗਿਆਂ 'ਤੇ ਸਾਨੂੰ ਹਮੇਸ਼ਾ ਸਿੱਖਣੇ ਨੂੰ ਮਿਲਦਾ ਹੈ, ਔਰ ਜਿਹੜੇ ਮਾੜੇ ਮਿਲਦੇ ਉਹ ਸਿਖਾ ਜਾਂਦੇ ਆ, ਉਹ ਸਿਖਾ ਜਾਂਦੇ ਆ, ਉਹ ਵੀ ਸਿਖਾ ਜਾਂਦੇ ਆ ਹੈ ਨਾ।
ਸਿੱਖਣ ਨੂੰ ਮਿਲਦਾ, ਹਾਂ, ਉਹ ਵੀ, ਉਹ ਤੇ ਵੀ ਸਿੱਖਣ ਨੂੰ ਹੀ ਮਿਲਦਾ, ਹਾਂ, ਮਾੜਿਆਂ ਤੋਂ ਵੀ, ਹਾਂ।
ਹਾਂ, ਚਲੋ ਵਧੀਆ ਗੱਲਬਾਤ ਆ।
ਬਾਕੀ ਕੁੜੀਆਂ ਨੂੰ ਵੀ ਦੇਣੀ ਚਾਹੀਦੀ ਉਹ ਖੁੱਲ੍ਹ, ਜਿਹੜੀਆਂ ਸਾਡੀਆਂ ਆਉਣੀਆਂ ਅੱਗੇ ਨੂੰਹਾਂ, ਉਹਨਾਂ ਨੂੰ ਵੀ ਅਸੀਂ ਉੱਦਾਂ ਹੀ ਸਮਝੀਏ ਜਿੱਦਾਂ ਅਸੀਂ ਕੁੜੀਆਂ ਨੂੰ ਆਪਣੀਆਂ ਨੂੰ ਕਰਦੇ ਨਾ।
ਆਪਣੀਆਂ ਨੂੰਹਾਂ ਨੂੰ, ਨੂੰਹਾਂ ਉਹਨਾਂ ਨੂੰ ਵੀ ਸਮਝੇ, ਉਸ ਤਰ੍ਹਾਂ ਹੀ ਨੂੰਹਾਂ ਨੂੰ ਵੀ, ਨੂੰਹ ਔਰ ਧੀ 'ਚ ਕੋਈ ਫਰਕ ਨਹੀਂ ਰੱਖਣਾ।
ਹਾਂ, ਫ਼ਰਕ ਨਹੀਂ ਕਰਨਾ ਚਾਹੀਦਾ।
ਪਹਿਲ ਤਾਂ ਸਾਨੂੰ ਕਰਨੀ ਪੈਣੀ ਆ ਹੈ ਨਾ।
ਹਾਂ, ਮਾਂ ਬਾਪ ਨੂੰ ਕਰਨੀ ਪੈਣੀ।
ਜੇ ਅਸੀਂ ਕਰੂੰਗੇ ਵੀ ਹਾਂ ਉਹ ਸਾਡੀ ਧੀ ਆ, ਤਾਂ ਅਗਲੀ ਤਾਂ ਆਟੋਮੈਟਿਕਲੀ ਮੰਨਣ ਲੱਗ ਜੂਗੀ ਹੈ ਨਾ।
ਹਾਂ ਹਾਂ, ਉਹ ਤੇ ਨਾ ਉਮੀਦ ਰੱਖੀਏ ਵੀ ਹੁਣ ਇਹੀ ਸਭ ਕੁਛ ਉਹ ਕਰੂੰਗੀ ਐਡਜਸਟ, ਨਹੀਂ, ਸਾਨੂੰ ਵੀ ਐਡਜਸਟ ਕਰਨਾ ਪੈਣਾ, ਕਰਨਾ ਚਾਹੀਦਾ ਵੀ ਹੈ।
ਹਾਂ ਹਾਂ ਹਾਂ, ਕਰਨਾ ਪੈਣਾ। ਹਾਂਜੀ, ਠੀਕ ਹੈ ਜੀ।
ਹੋਰ ਕਿਆ, ਇੰਨੀ ਕੁ ਗੱਲਬਾਤ ਹੈ ਅੱਜ ਦੀ ਸਾਡੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਸਾਰਿਆਂ ਦਾ ਸੁਣਨ ਲਈ ਸਾਨੂੰ।